ਪੰਜਾਬ ਫਾਜ਼ਿਲਕਾ ਜ਼ਿਲ੍ਹੇ ਤੋਂ ਸੁਰਜੀਤ ਕੁਮਾਰ ਜੈਨੀ ਵੱਲੋਂ ਵਿਸ਼ਵਾਸ ਦਿਵਾਇਆ ਗਿਆ, ਜੋ ਕਿ ਬਾਰਡਰ ਪੱਟੀ ਦੀਆਂ ਕੱਚੀਆਂ ਜ਼ਮੀਨਾਂ ਨੂੰ ਪੱਕਾ ਕੀਤਾ ਜਾਵੇਗਾ। ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਇਹ ਵੀ ਦੱਸਿਆ ਕਿ ਜੋ ਕਿ ਜ਼ਮੀਨਾਂ ਕੱਚੀਆਂ ਤੇ ਪੱਕੀਆਂ ਕਰਵਾਈਆਂ ਜਾਣਗੀਆਂ। ਬਾਰਡਰ ਪੱਟੀ ਦੇ ਜੋ ਹੜ੍ਹਤ ਪਰਿਵਾਰ, ਇਹਨਾਂ ਹਰ ਵਕਤ ਵਿਪਤਾ ਪੈਂਦੀ ਹੈ, ਪਰ ਇਹਦਾ ਬੰਨ੍ਹ ਦਾ ਵੀ ਪ੍ਰਬੰਧ ਕੀਤਾ ਜਾਵੇਗਾ। ਉਹਨਾਂ ਇਹ ਵੀ ਦੱਸਿਆ ਕਿ ਇਸ ਵਕਤ ਸਾਨੂੰ ਇੱਕ ਰਾਜਨੀਤੀ ਵੋਟਿੰਗ ਕਰਨ ਦਾ ਨਹੀਂ ਸਮਾਂ ਹੈ, ਸਾਨੂੰ ਇੱਕ ਇਨਸਾਨੀਅਤ ਦੇ ਨਾਂ 'ਤੇ ਖੜ੍ਹਾ ਹੋਣਾ ਜ਼ਰੂਰੀ ਹੈ। ਤੁਸੀਂ ਵੀ ਸੁਣੋ ਸੁਰਜੀਤ ਕੁਮਾਰ ਜੈਨੀ ਦੇ ਬਿਆਨੀ। ਪੀੜਤ ਪਰਿਵਾਰਾਂ ਨੇ ਦੱਸਿਆ, ਕਈ ਤਰ੍ਹਾਂ ਦੀਆਂ ਸਾਨੂੰ ਮੁਸ਼ਕਲਾਂ ਆ ਰਹੀਆਂ ਹਨ। ਹੜ੍ਹ ਪੀੜਤ ਪਰਿਵਾਰਾਂ ਨੇ ਸਮੱਸਿਆ ਦੱਸਦਿਆਂ ਗੱਲਬਾਤ ਕਰਦਿਆਂ ਸੁਰਜੀਤ ਕੁਮਾਰ ਜੈਨੀ ਨੇ ਦੱਸਿਆ ਕਿ ਇਹੋ ਜਿਹੀ ਕੋਈ ਹੀ ਗੱਲ ਨਹੀਂ ਹੀ, ਪਰੰਤੂ ਜੋ ਵੀ ਕਰਜ਼ੇ ਹਨ ਅਸੀਂ ਜਲਦ ਹੀ ਮਾਫ ਕਰਾਂਗੇ, ਪਰ ਕੱਚੀਆਂ ਤੋਂ ਜ਼ਮੀਨਾਂ ਪੱਕੀਆਂ ਕਰਨ ਦਾ ਵੀ ਵਾਅਦਾ ਕੀਤਾ ਹੈ। ਹੜ੍ਹ ਆਉਣ ਦੇ ਕਾਰਨ ਮੁਤਾਬਕ ਕੀ ਹੈ ਕਿ ਪੱਕੇ ਬੰਨ੍ਹ ਵੀ ਅਸੀਂ ਪ੍ਰੋਵਾਈਡ ਕਰਾਂਗੇ। ਪੱਕੇ ਬੰਨ੍ਹ ਲਗਾ ਕੇ ਇਸ ਨੂੰ ਆਉਣ ਵਾਲੇ ਸਮੇਂ 'ਤੇ ਇਹਨਾਂ ਲੋਕਾਂ ਨੂੰ ਬਚਾਇਆ ਜਾ ਸਕੇ। ਸੁਰਜੀਤ ਕੁਮਾਰ ਜੈਨੀ ਨੇ ਗੱਲਬਾਤ ਕਰਦਿਆਂ ਮੀਡੀਆ ਦੇ ਨਾਲ ਇਹੀ ਗੱਲ ਕਹੀ ਕਿ ਹਰ ਗੱਲ ਨੂੰ ਵਾਰ-ਵਾਰ ਦੁਹਰਾਉਣਾ ਨਹੀਂ ਚਾਹੀਦਾ। ਸੋਸ਼ਲ ਮੀਡੀਆ 'ਤੇ ਜੋ ਚੱਲ ਰਿਹਾ ਇਹ ਬਿਲਕੁਲ ਫੇਕ ਹੈ। ਗੱਲ ਸਹੀ ਸਮੇਂ 'ਤੇ ਸਹੀ ਗੱਲ ਕੀਤੀ ਜਾ ਸਕੇ। ਇਹੋ ਜਿਹੀ ਕੋਈ ਗੱਲ ਨਹੀਂ, ਅਸੀਂ ਇਨਸਾਨੀਅਤ ਦੇ ਨਾਤੇ ਵੋਟਾਂ ਦੀ ਰਾਜਨੀਤੀ ਤੋਂ ਉੱਪਰ ਉੱਠ ਕੇ ਹੀ ਜੋ ਸਹਿਯੋਗ ਕਰ ਰਹੇ ਹਾਂ, ਕਰਦੇ ਰਹਾਂਗੇ, ਕਰਾਂਗੇ ਹੀ। ਅੱਗੇ ਵੀ ਦੇਖੋ ਤੁਸੀਂ ਤਸਵੀਰਾਂ। ਛੋਟੇ ਛੋਟੇ ਬੱਚਿਆਂ ਨਾਲ ਗੱਲਬਾਤ ਕਰਦਿਆਂ ਸੁਰਜੀਤ ਕੁਮਾਰ ਜੈਨੀ ਨੇ ਕਿਹਾ ਵੀ ਚੰਗੀ ਪੜ੍ਹਾਈ ਤੇ ਵਧੀਆ ਸਿੱਖਿਆ ਲਓ, ਤੁਹਾਨੂੰ ਹਰ ਤਰ੍ਹਾਂ ਦੀਆਂ ਸੇਵਾਵਾਂ ਮਿਲਦੀਆਂ ਰਹਿਣਗੀਆਂ। ਸਾਡੇ ਲਈ ਵੀ ਕੋਈ ਸੇਵਾ ਹੋਵੇ ਤਾਂ ਦੱਸਿਓ ਜ਼ਰੂਰ, ਅਸੀਂ ਤੁਹਾਡੇ ਲਈ ਹਰ ਤਰਫ ਹਾਜ਼ਰ ਹਾਂ।
ਕਸ਼ਟ ਤਾਂ ਹੈ ਹੀ। ਘਰੋਂ ਬਾਹਰ ਰਹਿਣਾ ਕੋਈ ਸੌਖਾ ਨਹੀਂ, ਬੜਾ ਔਖਾ ਹੈ। ਫਿਰ ਵੀ ਚਲੋ ਹਿੰਮਤ ਵਾਲੇ ਆਪਾਂ, 5-10 ਦਿਨ ਦੀ ਗੱਲ ਹੈ, ਸਾਰਾ ਪੰਜਾਬ ਆਪਣੇ ਨਾਲ ਖੜਾ ਹੈ। ਦੂਰ ਹਰਿਆਣਾ ਵੀ, ਪੰਜਾਬ ਚੋਂ ਵੀ ਲੋਕ ਸੇਵਾ ਵਾਸਤੇ ਆ ਰਹੇ ਨੇ।
ਸਾਨੂੰ ਹੁਣ ਸਮੱਸਿਆ ਤੇ ਇਹੋ ਹੀ ਹੈ ਨਾ ਵੀ ਆ ਜਿਹੜੇ ਹੁਣ ਡੁੱਬੇ ਤਾਂ ਪਏ ਆ, ਕਰਜ਼ੇ ਹੋ ਗਏ, ਆੜ੍ਹਤੀਆਂ ਦੇ ਹੋ ਗਏ, ਬੈਂਕਾਂ ਦੇ ਹੋ ਗਏ।
ਸਭ ਠੀਕ ਹੋ ਗਏ।
ਇਹ ਥੋੜਾ ਘਣਾ ਕਰਾਓ ਜੋ ਹੁੰਦਾ ਤੁਹਾਡੇ ਕੋਲ।
ਸਭ ਠੀਕ ਹੈ।
15 ਸਾਲ ਹੋ ਗਏ, ਬੱਚੇ ਵੱਡੇ ਵੱਡੇ ਹੋ ਗਏ, ਕੋਈ ਸਾਡਾ ਕਾਰਡ ਨਹੀਂ, ਕੋਈ ਕੁਛ ਨਹੀਂ।
ਤੁਹਾਡਾ ਕਾਰਡ ਨਹੀਂ ਬਣਿਆ?
ਕੋਈ ਨਹੀਂ ਬਣਦਾ ਵਾਲੇ।
ਕਿਉਂ ਨਹੀਂ ਬਣਿਆ, ਦੱਸੋ?
ਕੀ ਪਤਾ ਹੁਣ, ਪੰਚਾਇਤਾਂ ਆ ਗਈ, ਕੋਈ ਨਹੀਂ ਬਣਾਉਂਦੇ, ਕੀ ਕਰੇ?
ਗਲਤੀ ਕਿਹਦੀ ਹੈ?
ਇੱਕ ਇੱਕ ਕੱਚਾ ਕੋਠਾ ਹੈ, ਉਹ ਵੀ ਡਿੱਗ ਪਿਆ ਪਾਣੀ।
ਹੁਣ ਉਹ ਸਾਰਾ ਕੰਮ ਹੋ ਗਿਆ।
ਹਾਂ, ਐਵੇਂ ਨਾ ਵੀ ਉਹ ਆ ਇੱਥੇ ਆ ਕੇ ਬੈਠੇ ਨਾ ਕੋਈ ਸਾਨੂੰ ਕੱਚੀ ਨਹੀਂ।
ਸਾਡੇ ਤਾਂ ਕਰਜ਼ੇ ਮਾਫ ਹੋਏ ਜਾਣ, ਗਰੀਬ
ਜ਼ਮੀਨ ਵੀ ਕੋਈ ਨਹੀਂ ਹੋਣਾ, ਜ਼ਮੀਨ ਵੀ ਕੋਈ ਨਹੀਂ ਹੋਣਾ ਕਿ ਜ਼ਮੀਨ ਹੈਗੀ, ਕੋਈ ਜ਼ਮੀਨ
3 ਲੱਖ ਹੈਗਾ ਸਰ।
ਤੇ ਨਿੱਕੇ ਨਿੱਕੇ ਬੱਚੇ ਹਨ ਬੈਠੇ ਨੇ, ਵੇਖਾਂ ਸਾਨੂੰ ਤਾਂ ਕੋਈ ਸਮਝ ਨਹੀਂ ਹੈਗੀ ਕੀ ਖਾਈਏ ਤੇ ਕੀ ਨਾ ਖਾਈਏ ਹੈ।
ਕਿਸ ਕਿਸ ਚੀਜ਼ ਦਾ ਲੈ ਰੱਖਿਆ ਹੈ? ਲਿਮਟ ਬਣਾ
ਖੇਤ ਸਾਰੇ ਝੋਨੇ ਖਰਾਬ ਹੋਏ ਪਏ ਨੇ ਹੈ।
ਹਾਂ, ਲਿਮਟਾਂ ਹੈਗੀਆਂ ਨੇ ਪੁਰਾਣੀਆਂ ਪੁਰਾਣੀਆਂ ਲਿਮਟਾਂ 17 ਲਾ ਦੀਆਂ ਹੈਗੀਆਂ ਨੇ ਸਰ। ਉਹ ਇਵੇਂ ਡੋਬਾ ਹੀ ਆਂਦਾ ਰਹਿੰਦਾ, ਬਸ ਭਰੀਂਦੀ ਨਹੀਂ ਪਈ।
ਬੱਚੇ ਕੀ ਪੜ੍ਹਾਈ ਕੀ ਕਰਾਈਏ ਅਸੀਂ ਬੱਚਿਆਂ ਨੂੰ?
ਉਹਨੇ ਕਰ ਭੁੱਖਾ ਨਹੀਂ ਹੈ, ਗੱਲਾਂ ਕਰਨੀਆਂ ਸੌਖੀ ਹੈ,
ਕੋਈ ਨਹੀਂ ਸੌਖਾ ਹੈਗਾ,
ਸਹੀ ਗੱਲ।
ਨਹੀਂ ਕੋਈ ਕਰਦੇ ਹੋ।
ਕੋਈ ਨਹੀਂ ਪੜਾਓ ਤੇ ਹੈਗੇ ਅਸੀਂ।
ਚਲੋ ਕਰਾਂਗੇ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਬੋਲੋ।
ਸਰ, ਇੱਕ ਤਾਂ ਸਾਡੇ ਨਾਲ ਕਰਜ਼ੇ ਮਾਫ ਹੋ ਜਾਣ।
ਤੇਰਾ ਕਿੰਨਾ ਕਰਜ਼ਾ ਹੈ?
ਮੇਰੇ ਤੇ ਤਾਂ ਬੜਾ ਆ 1990 ਲੱਖ ਕਰਜ਼ੇ ਤੇ
ਕਿੰਨਾ ਕਿੰਨਾ ਹੈਗਾ?
ਹੋਇਆ ਕੋਈ 15-20 ਲੱਖ ਰੁਪਈਆ।
ਕਿੰਨੀ ਦੀ ਪੈਲੀ ਹੈ?
ਮੇਰੇ ਕੋਲ ਹੈਗੀ ਹੈ 12 ਕਿੱਲੇ ਜ਼ਮੀਨ ਹੈ ਤੇ ਹਰੇਕ ਸਾਲ ਡੁੱਬ ਜਾਂਦੀ ਹੈ, ਕਦੀ ਜੰਜ ਪੈ ਲੱਗ ਜਾਂਦੀ ਹੈ।
ਬੜਾ ਠੀਕ ਹੈ।
ਸਾਡਾ ਤਾਂ ਰੌਲਾ ਠੀਕ ਹੈ ਤੇ
ਐਤਕੀ ਆਪਾਂ ਤਕੜੇ ਹੋ ਗਏ ਬੰਨ ਵਾਸਤੇ ਸਪੈਸ਼ਲ ਪੈਕੇਜ ਮੰਗਣਾ ਸਪੈਸ਼ਲ
ਪਹਿਲੀ ਵਾਰ ਜੰਦ ਠੋਕੀ ਹੈ, ਪਾਕਿਸਤਾਨ ਨਾਲ ਜਾਂ ਕੀ ਕੜੀ ਹੈ। ਇਹ ਸਾਨੂੰ ਹਰੇਕ ਸਾਲ ਸਾਡਾ ਡੋਬਾ ਤਾਂ ਆਉਂਦਾ ਹੀ ਹੈ, ਨਾ ਅਸੀਂ ਹੋਈਏ ਤੇ ਨਾ ਸਾਡੇ ਹੁਣ ਪਾਣੀ ਆਵੇ।
ਕਰ ਲੈਂਦੇ। ਬੰਨ ਦਾ ਹੱਲ ਕਰਾ ਲਾਂਗੇ।
ਇਹਦਾ ਪੱਕਾ ਹੱਲ ਕਰੋ। ਜ਼ਮੀਨਾਂ ਪੱਕੀਆਂ ਨੇ ਕੋਈ
ਬੰਨ ਦਾ
ਦੇਖੋ ਸਰ, 2007 ਤੋਂ ਸਾਡੀ ਨਾ ਪੈਸੇ ਭਰੇ ਬਣੇ ਜ਼ਮੀਨ ਦੀ, ਅਜੇ ਤੱਕ ਉਹ ਪੱਕੀ ਨਹੀਂ ਹੋਈ।
ਕਾਰਨ ਉਹਦਾ ਉੱਪਰ ਦੋ ਚੀਜ਼ ਦਾ ਵਾਅਦਾ ਮੈਂ ਕੀਤਾ ਹੈ, ਮੀਡੀਆ ਸਾਹਮਣੇ ਵੀ ਕਰਨਾ।
ਹਾਂਜੀ ਹਾਂਜੀ।
ਇੱਕ ਤਾਂ ਬੰਨ, ਇੱਕ ਜਿਹੜੀ ਕੱਚੀ ਜ਼ਮੀਨ ਹੈ ਪੱਕੀ, ਉਹਦਾ ਕੁਝ ਵੀ ਕਰਨਾ ਪਵੇ ਤੁਹਾਡਾ ਕਰਾ ਕੇ ਦੇਣਾ।
ਹਾਂਜੀ, ਜਿਨ੍ਹਾਂ ਦੇ ਪੈਸੇ ਅਸੀਂ ਭਰ ਚੁੱਕੇ ਆ ਨਾ। ਹਾਂਜੀ, ਸਾਡੇ ਪੈਸੇ ਵੀ ਭਰੇ ਹੋਏ ਨੇ।
ਸੁਸਾਇਟੀਆਂ ਵੀ ਮਾਫ ਹੋਣੀ ਚਾਹੀਦੀ ਨੇ।
ਸੁਸਾਇਟੀ ਤਾਂ ਹੋ ਜੂਗੀ, ਬੈਂਕ ਨਹੀਂ ਹੋਣੇ।
ਬੈਂਕ ਨਹੀਂ ਉਹਨੇ ਸੁਸਾਇਟੀ ਹੋ।
ਸਤਿ ਸ੍ਰੀ ਅਕਾਲ ਭੈਣ ਜੀ, ਭਰਾ ਜੀ, ਮੇਰੇ ਮੇਰੇ ਬੱਚਿਓ, ਉਹ ਕੀ ਕਰਦੇ ਹੋ ਤੁਸੀਂ? ਹੈਂ?
ਮੰਗ ਕੇ ਮੰਗੀ, ਸਾਡੇ ਤਾਂ ਮੰਤਰੀ ਸਾਹਿਬ ਆ ਗਏ ਨੇ।
ਬਸ ਬਸ।
ਹਾਂ, ਸਾਡੀ ਸੇਵਾ ਕਰਨ ਵਾਸਤੇ ਇਹਨਾਂ ਕੋਈ ਥੋੜਾ ਹੈ।
ਨਾ ਨਾ ਕੋਈ ਮੈਂ ਕਿਹਾ ਦੇਖੋ, ਇੱਥੇ ਦੋ ਵਾਅਦੇ ਕੀਤੇ ਆ।
ਹਾਂ,
ਲੋਕੀ ਕਹਿੰਦੇ ਬੰਨ ਬਣਾ ਕੇ ਦਿਆਂਗੇ, ਕੁਛ ਵੀ।
ਸਾਨੂੰ ਤੇਰੇ ਤੇ ਭਰੋਸਾ ਹੈ, ਸਾਨੂੰ ਪਤਾ ਹੈ ਵੀ ਜਦੋਂ ਮੰਨ ਲਓ ਤੇਰੀ ਸਰਕਾਰ ਆ ਗਈ ਤਾਂ ਬੰਨ ਪਹਿਲੇ ਆਧਾਰ ਤੇ ਪੈ ਜਾਣਾ ਹੈਗਾ।
ਹਾਂ, ਅਸੀਂ ਆਪਾਂ ਸਰਕਾਰ ਬਗੈਰ ਹੀ ਪਾ ਦੇਣਾ।
ਹਾਂ, ਸਾਨੂੰ ਹੋਰ ਗਰਾਂਟਾ ਗਰੂੰਟਾ ਤਾਂ ਕੋਈ ਨਹੀਂ ਹੈਗੀ। ਹਾਂ ਹਾਂ।
ਕਲਾਸ ਹੈ BA ਲੱਗਦੀ ਤੂੰ ਮੈਨੂੰ ਪੰਜਵੀਂ ਵਾਲੀ ਹੈ। ਹੈਂ? और बेटा ठीक हो? ਚਲੋ ਪਰਮਾਤਮਾ ਠੀਕ ਰੱਖੇ, ਤਗੜੇ।
ਜੈਨ ਸਾਹਿਬ, ਅੱਜ ਮੰਡੀ ਲਾਧੂਕਾ ਪਹੁੰਚੇ ਹੋ, ਹੜ੍ਹ ਤੇ ਪੀੜਤ ਪਰਿਵਾਰਾਂ ਦੀ ਸਹਾਇਤਾ ਲਈ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਗੱਲ ਕੀ ਹੈ, ਅੱਜ ਰਾਜਨੀਤੀ ਤੋਂ ਉੱਪਰ ਉੱਠ ਕੇ ਸਮਾਜ ਦੀ ਸੇਵਾ ਔਰ ਜਿਹੜੇ ਸਾਡੇ ਸਾਥੀ, ਸਾਡੇ ਭਰਾ, ਸਾਡੇ ਬਜ਼ੁਰਗ, ਸਾਡੀਆਂ ਭੈਣਾਂ ਅੱਜ ਜਿਹੜੇ ਬਾਰਡਰ ਦੇ ਦਿੱਕਤ ਦੇ ਵਿੱਚ ਹੈ, ਉਹਨਾਂ ਦਾ ਸਾਥ ਦੇਣਾ। ਅੱਜ ਪੂਰਾ ਪੰਜਾਬ ਇਹਨਾਂ ਦੇ ਨਾਲ ਖੜਾ ਹੈ। ਸਾਰੀਆਂ ਸੰਸਥਾਵਾਂ, ਜਿੰਦੀਆਂ ਧਾਰਮਿਕ ਸੰਸਥਾਵਾਂ ਸਾਰੀਆਂ, ਸਾਰੇ ਲੱਗੇ। ਸਾਡੀ ਡਿਊਟੀ ਅੱਜ ਪਾਰਟੀ ਤਰਫੋਂ ਲਾਈ ਹੈ ਕਿ ਤੁਸੀਂ ਕੈਂਪਾਂ 'ਚ ਜਾ ਕੇ ਪੁੱਛੋ ਕਿਸ ਚੀਜ਼ ਦੀ ਡਿਮਾਂਡ ਹੈ। ਚੀਜ਼ਾਂ ਸਾਰੀਆਂ ਹੀ ਆ ਰਹੀਆਂ, ਜਿਹੜੀ ਚੀਜ਼ ਨਹੀਂ ਆ ਰਹੀ ਔਰ ਜਿਹਦੀ ਲੋੜ ਹੈ ਉਹ ਪੂਰਤੀ ਕਰਾਓ। ਤਾਂ ਅਸੀਂ ਅੱਜ ਡਾਇਰੀ ਦਿੱਤੀ ਹੈ, ਅਸੀਂ ਲਿਖ ਰਹੇ ਹਾਂ ਕੀ ਚੀਜ਼ ਚਾਹੀਦੀ ਹੈ। ਤਾਂ ਇਸ ਕਰਕੇ ਅੱਜ ਆਏ ਹਾਂ, ਭਗਵਾਨ ਤੋਂ ਪ੍ਰਾਰਥਨਾ ਕਰਦੇ ਹਾਂ ਵੀ ਇਹ ਬਰਸਾਤ ਬੰਦ ਕਰ, ਆ ਪਾਣੀ ਜਲਦੀ ਨਿਕਲੇ। ਝੋਨਾ ਤਾਂ ਖਰਾਬ ਹੋ ਗਿਆ, ਕਣਕ ਦੀ ਬਿਜਾਈ ਅੱਛੀ ਤਰ੍ਹਾਂ ਹੋ ਜੇ।
ਔਰ ਇਹਨਾਂ ਦੀ ਮੰਗ ਜਿਹੜੀ ਹੈਗੀ, ਅੱਜ ਮੈਂ ਇੱਥੇ ਫਿਰ ਕੇ ਦੇਖਿਆ ਕਿ ਇੱਕ ਤਾਂ ਬੰਨ ਤਕੜਾ ਬੰਨਿਆ ਜਾਵੇ, ਏਰੀਆ, ਇਹ ਸਾਡਾ ਏਰੀਆ ਬਚ ਸਕਦਾ ਹੈ। ਇਹ ਜਿਹੜੇ 12-13 ਪਿੰਡ ਹੈ ਨਾ, ਫਿਰ ਪਾਣੀ ਇੱਧਰ ਨਹੀਂ ਆਉਂਦਾ। ਤਾਂ ਇਹ ਬਣਾਉਣ ਵਾਸਤੇ ਅਸੀਂ ਲੋਕਾਂ ਨੂੰ ਕਿਹਾ ਵੀ ਅਸੀਂ ਵਾਅਦਾ ਕਰਦੇ ਹਾਂ, ਇਹ ਬਣਾਵਾਂਗੇ। ਇੱਕ ਕੱਚੀਆਂ ਜ਼ਮੀਨਾਂ ਜਿਹੜੀਆਂ ਪੱਕੀ ਹੋ ਚੁੱਕੀ ਸੀ ਸਾਡੀ ਸਰਕਾਰ ਵੇਲੇ, ਤੇ ਕਿਸੇ ਨੇ ਸ਼ਰਾਰਤੀ ਅਨਸਰ ਜਾਂ ਕਹਿ ਦਿਆਂ ਜਾਂ ਕਿਸੇ ਨੂੰ ਇਹ ਕਹਿ ਦਿਆਂ ਵੀ ਇਹ ਵੋਟਾਂ, ਲੋਕ ਅੱਜ ਵੋਟ ਦੀ ਰਾਜਨੀਤੀ ਕਰਦੇ ਆ। ਵੋਟ ਦੀ ਰਾਜਨੀਤੀ ਕਰਕੇ ਦੇਸ਼ ਨੂੰ ਵੀ ਨੁਕਸਾਨ ਹੈ, ਲੋਕਾਂ ਨੂੰ ਵੀ ਨੁਕਸਾਨ ਹੈ। ਤਾਂ ਵੋਟ ਦੀ ਰਾਜਨੀਤੀ ਤੋਂ ਉੱਪਰ ਉੱਠ ਕੇ ਅਸੀਂ ਸਾਡੀ ਲੋਕਾਂ ਦੀ ਦੇਖਣੀ ਚਾਹੀਦੀ ਹੈ। ਜਿਹੜੀ ਕੱਚੀਆਂ ਹੋਈਆਂ ਉਹ ਜ਼ਮੀਨਾਂ ਅਸੀਂ ਪੱਕੀਆਂ ਕਰਾਵਾਂਗੇ ਤੇ ਬੰਨ ਦਾ ਵੀ। ਬਾਕੀ ਇੱਥੇ ਅਸੀਂ ਪੁੱਛ ਲੈਣਾ, ਜਿਹੜੀ ਚੀਜ਼ ਦੀ ਲੋੜ ਹੋਈ ਅਸੀਂ ਇਹਨਾਂ ਦੇ ਨਾਲ ਖੜੇ।
ਪੂਰੇ ਕੈਂਪ ਦਾ ਤੁਸੀਂ ਦੌਰਾ ਕੀਤਾ, ਬੰਨ ਤੋਂ ਇਲਾਵਾ ਵੀ ਕਿਸ ਤਰ੍ਹਾਂ ਦੀ ਹੋਰ ਸਮੱਸਿਆ ਕਿਸ ਤਰ੍ਹਾਂ ਦੀ ਸੁਣਾਈ?
ਦੇਖੋ, ਮੇਨ ਤਾਂ ਲੋਕਾਂ ਨੂੰ ਇਹ ਸਮੱਸਿਆ ਹੈ ਕਿ ਹਰ ਸਾਲ ਸਾਨੂੰ ਉਜੜਨਾ ਪੈਂਦਾ ਹੈ, ਉਖੜਨਾ ਪੈਂਦਾ ਹੈ। ਦੇਖੋ, ਇੱਕ ਤਾਂ ਸੁੱਖ ਹੋ ਗਿਆ ਜਦੋਂ ਦਾ ਮੋਦੀ ਆਇਆ, ਜੰਗ ਕਰਕੇ ਤਾਂ ਸਾਨੂੰ ਉੱਠਣਾ ਨਹੀਂ ਪੈਂਦਾ। ਮਤਲਬ ਜਦੋਂ 14 ਦੇ ਬਾਅਦ, ਹੁਣ ਮੋਦੀ ਤਕੜੀ ਸਰਕਾਰ ਆ ਗਈ, ਪਾਕਿਸਤਾਨ ਦਾ ਤੋਪਾਂ ਦਾ ਇੱਧਰ ਸੀ, ਹੁਣ ਉੱਧਰ ਹੈ, ਉਹ ਨਹੀਂ ਛੇੜਖਾਨੀ ਸਾਡੇ ਨਾਲ ਕਰਦੇ।
ਹਾਂਜੀ, ਹਾਂਜੀ।
ਹੁਣ ਕੀ ਹੈ ਕਿ ਹੜ੍ਹ ਜਿਹੜੀ ਆਉਂਦੀ ਹੈ ਨਾ, ਉਹਦਾ ਬੰਨ ਜਿਹੜਾ ਹੈ, ਉਹ ਤਕੜੇ ਬਣ ਜਾਣ, ਜਿੰਨਾ ਫਾਇਦਾ ਹੋ ਸਕਦਾ। ਦੇਖੋ, ਦਰਿਆ, ਸਰਕਾਰਾਂ ਜਿਹੜੀ ਹੈ, ਦਰਿਆਵਾਂ ਦਾ ਮੂੰਹ ਮੋੜ ਸਕਦੀ ਹੈ। ਇਹ ਕਹਾਵਤ ਵੀ ਹੈ, ਸਰਕਾਰਾਂ ਕੋਲ ਬੜੀ ਤਾਕਤ ਹੁੰਦੀ ਹੈ। ਇਸ ਕਰਕੇ ਮੈਂ ਵਾਅਦਾ ਕੀਤਾ ਹੈ, ਅਸੀਂ ਰਾਜਨਾਥ ਜੀ ਨੂੰ ਮਿਲ ਕੇ, ਇਹ ਆਰਮੀ ਨੂੰ ਕਹਿ ਕੇ ਅਸੀਂ ਇਹ ਕਰਾਉਣਾ।
ਦੂਸਰੀ ਗੱਲ ਕਰ ਲਈਏ, ਜਿਹੜੀਆਂ ਬਾਰਡਰ ਪੱਟੀ ਦੀਆਂ ਕੱਚੀਆਂ ਜ਼ਮੀਨਾਂ ਨੇ, ਮੁਆਵਜ਼ਾ ਨਹੀਂ ਮਿਲਦਾ।
ਮੈਂ ਕਹਿ ਤਾ, ਉਹ ਪੱਕੀਆਂ ਕਰਾਣੀ ਹੈ। ਇਸ ਵਾਰ ਕੀ ਹੈ ਕਿ ਸਪੈਸ਼ਲ ਪੈਕੇਜ ਹੁੰਦਾ ਇੱਕ ਬਾਰਡਰ ਵਾਸਤੇ, ਇੱਕ ਸਪੈਸ਼ਲ ਪੈਕੇਜ ਹੋਣਾ ਚਾਹੀਦਾ ਹੈ। ਸਪੈਸ਼ਲ ਪੈਕੇਜ ਆ ਨਹੀਂ ਕਿ ਤੁਸੀਂ ਵੀ ਸਭ ਸਾਰਿਆਂ ਵਾਸਤੇ ਕਰੋ, ਨਹੀਂ, ਓਨਲੀ ਬਾਰਡਰ ਵਾਸਤੇ ਕਿ ਜਿਨ੍ਹਾਂ ਨੂੰ ਬਾਰ-ਬਾਰ ਉੱਠਣਾ ਪੈਂਦਾ ਹੈ, ਬਾਰ-ਬਾਰ ਜਿਹੜਾ ਨੁਕਸਾਨ, ਇੱਕ ਤਾਂ ਕਰਜ਼ੇ ਜਿਹੜਾ ਹੈ, ਕਰਜ਼ੇ ਤੋਂ ਉਹਨਾਂ ਨੂੰ ਬਾਹਰ ਕੱਢਿਆ ਜਾਵੇ। ਸਰਕਾਰਾਂ ਵਾਸਤੇ ਕੋਈ ਵੱਡੀ ਚੀਜ਼ ਨਹੀਂ ਹੈ, ਸੈਂਟਰ ਵਾਸਤੇ ਵੀ ਕੋਈ ਵੱਡੀ ਚੀਜ਼ ਨਹੀਂ। ਕਰਜ਼ੇ ਤੋਂ ਬਾਹਰ ਕੱਢਿਆ ਜਾਵੇ ਤੇ ਬੰਨ ਬੰਨਿਆ ਜਾਵੇ, ਅੱਗੇ ਕੋਈ ਆਫਤਾਂ ਨਾ ਆਵੇ, ਤਾਂ ਇਹ ਸਾਰੇ ਲੋਕ ਸੁਖੀ ਔਰ ਅੱਛੇ ਬਸ ਸਕਣ।